ਬੀਤੀ 26 ਜਨਵਰੀ ਨੂੰ ਅੰਮ੍ਰਿਤਸਰ ਵਿਖੇ ਜੋ ਇੱਕ ਸ਼ਰਾਰਤੀ ਅਨਸਰ ਵੱਲੋਂ ਬਾਬਾ ਸਾਹਿਬ ਜੀ ਦੇ ਬੁੱਤ ਨਾਲ ਕੀਤੀ ਗਈ ਬੇਅਦਬੀ ਦੇ ਰੋਸ ਵਜੋਂ ਜਿੱਥੇ ਦੇਸ਼ ਭਰ ਦੇ ਨਾਲ-ਨਾਲ ਪੰਜਾਬ ਭਰ ਵਿੱਚ ਵਸਦੇ ਦਲਿਤ ਭਾਈਚਾਰੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਸੀ, ਉੱਥੇ ਹੀ ਫਗਵਾੜਾ ਵਿਖੇ ਦਲਿਤ ਭਾਈਚਾਰੇ ਵੱਲੋਂ ਪੰਜਾਬ ਬੰਦ ਦੀ ਕਾਲ ਦਿੰਦਿਆਂ ਉਕਤ ਦੋਸ਼ੀ ਖਿਲਾਫ NSA ਸਮੇਤ ਹੋਰ ਸਖਤ ਧਾਰਾਵਾਂ ਲਾ ਕੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਉਕਤ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਸਖਤ ਧਾਰਾਵਾਂ ਲਗਾ ਕੇ ਪਰਚਾ ਦਰਜ ਕਰ ਲਿਆ। ਇਸ ਦੌਰਾਨ ਫਗਵਾੜਾ ਤੋਂ ਵੱਖ-ਵੱਖ ਦਲਿਤ ਜਥੇਬੰਦੀਆਂ ਦੇ ਆਗੂਆਂ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਕਾਰਵਾਈ ਲਈ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕੀਤਾ। ਉੱਥੇ ਹੀ ਉਨ੍ਹਾਂ ਭਾਰਤ ਸਰਕਾਰ ਪਾਸੋਂ ਮੰਗ ਕੀਤੀ ਕਿ ਇਹੋ ਜਿਹੇ ਦੋਸ਼ੀਆਂ ਖਿਲਾਫ NSA ਲਾਗੂ ਕਰਨ ਲਈ ਨਵਾਂ ਕਾਨੂੰਨ ਲਿਆਂਦਾ ਜਾਵੇ। ਉਨ੍ਹਾਂ ਨਾਲ ਹੀ ਦਲਿਤ ਸਮਾਜ ਦੇ ਆਗੂਆਂ ਨੂੰ ਇਹੋ ਜਿਹੀਆਂ ਘਟਨਾ ਵਾਪਰਨ ਤੇ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਅਪੀਲ ਵੀ ਕੀਤੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
26 ਜਨਵਰੀ ਦਿਨ ਐਤਵਾਰ ਨੂੰ ਇੱਕ ਅੰਮ੍ਰਿਤਸਰ ਵਿਖੇ ਇੱਕ ਜੋ ਅਣਸੁਖਾਵੀਂ ਘਟਨਾ ਹੋਈ ਸੀ, ਇੱਕ ਨੌਜਵਾਨ ਵੱਲੋਂ ਬਾਬਾ ਸਾਹਿਬ ਭੀਮ ਰਾਓ ਜੀ ਅੰਬੇਡਕਰ ਜੀ ਦਾ ਸਟੈਚੂ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਔਰ ਭਾਰਤੀ ਸੰਵਿਧਾਨ ਜਲਾਇਆ ਗਿਆ ਸੀ, ਜਿਸ ਦੇ ਮੱਦੇਨਜ਼ਰ ਉਸੇ ਦਿਨ ਸ਼ਾਮ ਨੂੰ ਫਗਵਾੜਾ ਵਿਖੇ ਅੰਬੇਡਕਰ ਸੈਨਾ ਮੂਲ ਨਿਵਾਸੀ, ਯੁਵਾ ਵਿਕਾਸ ਮੋਰਚਾ, ਗੁਰੂ ਰਵਿਦਾਸ ਟਾਈਗਰ ਫੋਰਸ ਅਤੇ ਹੋਰ ਸਮਾਜ ਦੀਆਂ ਜਥੇਬੰਦੀਆਂ ਨੇ ਰਾਤ ਨੂੰ ਹੀ ਇੱਥੇ ਨੈਸ਼ਨਲ ਹਾਈਵੇ ਜਾਮ ਕੀਤਾ ਔਰ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਸੀ ਕਿ ਉਸ ਦੋਸ਼ੀ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਜਾਵੇ। ਔਰ ਇਸ ਤੋਂ ਬਾਅਦ ਜਦੋਂ 27 ਤਰੀਕ ਨੂੰ ਅੰਮ੍ਰਿਤਸਰ ਵੀ ਬੰਦ ਰਿਹਾ ਔਰ 27 ਤਰੀਕ ਨੂੰ ਸਾਰੀਆਂ ਜਥੇਬੰਦੀਆਂ ਨੇ ਐਲਾਨ ਕੀਤਾ ਸੀ ਕਿ ਆਪਾਂ 28 ਤਰੀਕ ਨੂੰ ਪੂਰਾ ਰੋਸ ਪ੍ਰਦਰਸ਼ਨ ਪੂਰੇ ਭਾਰਤ ਪੰਜਾਬ ਵਿੱਚ ਕੀਤਾ ਜਾਵੇਗਾ, ਜਿਸ ਦੇ ਮੱਦੇਨਜ਼ਰ ਜਲੰਧਰ, ਹੁਸ਼ਿਆਰਪੁਰ, ਫਗਵਾੜਾ, ਕਪੂਰਥਲਾ, ਲੁਧਿਆਣਾ, ਹੋਰ ਵੀ ਕਾਫੀ ਜ਼ਿਲ੍ਹੇ ਬੰਦ ਰਹੇ ਔਰ ਸਰਕਾਰ ਨੂੰ ਔਰ ਪ੍ਰਸ਼ਾਸਨ ਤੇ ਦਬਾਅ ਪਾਇਆ ਔਰ ਉੱਥੋਂ ਦੇ ਪ੍ਰਸ਼ਾਸਨ ਨੇ ਉਸ ਤੇ ਦੇਸ਼ ਧਰੋਹ ਦੀਆਂ ਧਾਰਾਵਾਂ ਤਹਿਤ ਹੋਰ ਵੀ ਜੋ ਜੁਰਮ ਹੈ ਕਿ ਉਹਦੇ ਤਹਿਤ ਧਾਰਾਵਾਂ ਲਗਾ ਕੇ ਜੁਰਮ ਵਾਧਾ ਕੀਤਾ। ਅਸੀਂ ਉੱਥੇ ਦੇ ਪ੍ਰਸ਼ਾਸਨ ਦਾ ਤੇ ਐਡਮਿਨਿਸਟ੍ਰੇਸ਼ਨ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਅੱਗੇ ਤੋਂ ਵੀ ਇੱਕ NSA ਕਾਨੂੰਨ ਲਿਆਂਦਾ ਜਾਵੇ, ਪਾਸ ਕੀਤਾ ਜਾਵੇ, ਤਾਂ ਕਿ ਇਦਾਂ ਦੇ ਕੋਈ ਵੀ ਧਾਰਮਿਕ ਜਾਂ ਬਾਬਾ ਸਾਹਿਬ ਜਾਂ ਹੋਰ ਵੀ ਮਹਾਂਪੁਰਸ਼ਾਂ ਦੇ ਅਪਮਾਨ ਕਰਨ ਦੀ ਕੋਸ਼ਿਸ਼ ਕਰਦਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਜੈ ਗੁਰਦੇਵ, ਜੈ ਭੀਮ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਾਥੀਓ, ਜਿਹੜੀ ਪੰਜਾਬ ਦੇ ਅੰਮ੍ਰਿਤਸਰ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦਾ ਅਪਮਾਨ ਕੀਤਾ ਗਿਆ ਸੀਗਾ, ਉਸ ਦੇ ਰੋਸ ਵਜੋਂ 26 ਤਰੀਕ ਨੂੰ ਰਾਤ ਨੂੰ 7 ਵਜੇ ਜਿਹੜਾ ਅਸੀਂ ਹਰਗੋਬਿੰਦ ਨਗਰ ਪਾਰਕ ਵਿੱਚ ਜਿਹੜਾ ਫਗਵਾੜਾ ਬੰਦ ਕੀਤਾ, ਰੋਡ ਜਾਮ ਕੀਤਾ ਸੀਗਾ, ਉਸ ਦਿਨ ਸ਼ਾਮ ਨੂੰ 7 ਵਜੇ ਅਸੀਂ ਸਮੂਹ ਸੰਗਠਨਾਂ ਨੇ, ਅੰਬੇਡਕਰ ਸੈਨਾ ਮੂਲ ਨਿਵਾਸੀ ਨੇ, ਗੁਰੂ ਰਵਿਦਾਸ ਟਾਈਗਰ ਫੋਰਸ, ਯੁਵਾ ਵਿਕਾਸ ਮੋਰਚਾ, ਭਗਵਾਨ ਵਾਲਮੀਕੀ ਐਕਸ਼ਨ ਕਮੇਟੀ, ਅਸੀਂ ਸਾਰਿਆਂ ਨੇ ਇਹ ਮੰਗ ਰੱਖੀ ਸੀਗੀ ਵੀ ਜਿਹੜਾ ਉਹ ਵਿਅਕਤੀ ਆ ਉਸ ਦੇ ਦੇਸ਼ ਧਰੋਹ ਦਾ ਪਰਚਾ ਕੀਤਾ ਜਾਵੇ।
ਔਰ ਉਸ ਦੇ ਰੋਸ ਵਜੋਂ ਅਸੀਂ ਇੱਕ ਦਿਨ ਛੱਡ ਕੇ ਜਦੋਂ ਫਗਵਾੜਾ ਬੰਦ ਔਰ ਪੰਜਾਬ ਬੰਦ ਦੀ ਕਾਲ ਦਿੱਤੀ, ਅਸੀਂ ਉਹਨਾਂ ਸਾਰੇ ਪੰਜਾਬ ਵਾਸੀਆਂ ਦਾ, ਫਗਵਾੜਾ ਵਾਸੀਆਂ ਦਾ ਵੀ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਅਪਮਾਨ ਦੇ ਵਿਰੋਧ ਵਿੱਚ ਜਿਹੜਾ ਆਪਣੀ ਬੰਦ ਦੀ ਕਾਲ ਨੂੰ ਸਾਡੀ ਨੂੰ ਆਪ ਮੁਹਾਰੇ ਬੰਦ ਕੀਤਾ। ਔਰ ਉਸ ਦੇ ਰੋਸ ਵਜੋਂ ਜਿਹੜੀਆਂ ਮੌਕੇ ਦੀਆਂ ਮੌਜੂਦਾ ਸਰਕਾਰਾਂ ਆ, ਲੋਕਾਂ ਦੇ ਪਬਲਿਕ ਦੇ ਰੋਸ ਵਜੋਂ ਜਿਹੜੀਆਂ ਮੌਜੂਦਾ ਸਰਕਾਰਾਂ ਆ, ਉਹਨਾਂ ਨੂੰ ਉਸ ਵਿਅਕਤੀ ਉੱਪਰ ਮਜਬੂਰਨ ਬਸ ਜਿਹੜਾ ਦੇਸ਼ ਦਰੋਹ ਦਾ ਪਰਚਾ ਕਰਨਾ ਪਿਆ। ਔਰ ਅਸੀਂ ਅੰਮ੍ਰਿਤਸਰ ਜਿਹੜਾ ਪ੍ਰਸ਼ਾਸਨ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਉਹਨਾਂ ਉੱਪਰ ਦੇਸ਼ ਦਰੋਹ ਦਾ ਪਰਚਾ ਕੀਤਾ। ਔਰ ਅਸੀਂ ਇਹ ਮੰਗ ਵੀ ਕਰਦੇ ਆ ਵੀ ਜਿਹੜਾ ਉਹ ਵਿਅਕਤੀ ਆ, ਉਸ ਦੀ ਜਿਹੜੀ ਪ੍ਰੋਪਰ ਸਹੀ ਤਰੀਕੇ ਨਾਲ ਜਾਂਚ ਕੀਤੀ ਜਾਵੇ, ਇਸ ਪਿੱਛੇ ਕਿਹੜੀ ਏਜੰਸੀ ਦਾ, ਕਿਹੜੇ ਵਿਅਕਤੀ ਵਿਸ਼ੇਸ਼ ਦਾ, ਕਿਹੜੇ ਸੰਗਠਨ ਦਾ ਹੱਥ ਆ, ਜਿਹੜਾ ਸਾਡੇ ਪੰਜਾਬ ਦੇ ਇਸ ਭਾਈਚਾਰੇ ਨੂੰ ਜਿਹੜਾ ਖਰਾਬ ਕਰਨਾ ਚਾਹੁੰਦਾ ਆ। ਜਿਹੜਾ ਸਾਡਾ ਇਹ ਭਾਈਚਾਰਾ ਇਦਾਂ ਹੀ ਬਰਕਰਾਰ ਰਹਿਣਾ ਚਾਹੀਦਾ। ਔਰ ਸਾਰੇ ਹੀ ਸਾਥੀ ਅੱਗੇ ਤੋਂ ਅਸੀਂ ਜਿਹੜੀ ਵੀ ਕਾਲ ਦਵਾਂਗੇ ਇਸ ਵਿਅਕਤੀ ਦੇ ਖਿਲਾਫ ਜਾਂ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਨਾਲ ਜਿਹੜਾ ਵੀ ਛੇੜਛਾੜ ਕਰੂਗਾ, ਜਿਹੜੀ ਵੀ ਕਾਲ ਦਵਾਂਗੇ, ਸਾਰਾ ਸਮਾਜ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ। ਜੈ ਭੀਮ, ਜੈ ਭਾਰਤ।